ਸਰਕਾਰ ਨੇ ਕੰਮ ਤੇ ਬੜਾ ਸ਼ੁਰੂ ਕੀਤਾ ਹੋਇਆ, JCB ਚੁੱਕੀ ਫਿਰਦੇ ਨੇ ਕਿ ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਦੇ ਘਰ ਢਾਉਂਦੇ ਪਏ ਨੇ। ਅੱਜ ਛੋਟੇ ਛੋਟੇ ਘਰ ਢਾਏ ਜਾ ਰਹੇ ਨੇ, ਪਰ ਜਿਹੜੇ ਵੱਡੇ ਵੱਡੇ ਮਗਰਮੱਛ ਨੇ ਅੱਜ ਉਹ ਬਚਦੇ ਪਏ ਨੇ। ਇੱਥੇ ਮੈਨੂੰ ਘਟਨਾ ਯਾਦ ਆ ਰਹੀ ਹੈ। ਦੋ ਸਕੇ ਭਰਾ ਸਨ, 50 ਕਿੱਲੇ ਉਹਨਾਂ ਨੂੰ ਪੈਲੀ ਆਉਂਦੀ ਸੀ, 25-25 ਕਿੱਲੇ ਪੈਲੀ ਆਉਂਦੀ ਸੀ ਤੇ ਉਹਨਾਂ ਦੇ ਦੋ ਬੱਚੇ ਸਨ। ਬੱਚੇ ਜਿਹੜੇ ਉਹਨਾਂ ਦੇ ਇਕੱਠੇ ਪੜ੍ਹਦੇ ਸੀ ਸਕੂਲ ਦੇ ਵਿੱਚ, ਚੌਥੀ ਪੰਜਵੀਂ ਜਮਾਤ ਵਿੱਚ ਪੜ੍ਹਦੇ ਸਨ। ਸਕੂਲੇ ਇਕੱਠੇ ਜਾਇਆ ਕਰਨਾ, ਪੜ੍ਹਾਈ ਇਕੱਠਿਆਂ ਨੇ ਕਰਿਆ ਕਰਨੀ, ਖੇਡਿਆ ਮੱਲਿਆ ਇਕੱਠਿਆਂ ਨੇ ਕਰਨਾ। ਤੇ ਉਹ ਬੱਚੇ ਜਿਹੜੇ ਗੁਰੂ ਘਰ ਦੀ ਸੰਗਤ ਵਿੱਚ ਜੁੜ ਜਾਂਦੇ ਨੇ। ਜਦੋਂ ਗੁਰੂ ਘਰ ਦੇ ਵਿੱਚ ਜੁੜ ਜਾਂਦੇ ਨੇ ਤੇ ਉੱਥੇ ਪਾਠ ਕਰਨਾ ਸਿੱਖ ਲਿਆ ਉਹਨਾਂ ਨੇ। ਤੇ ਉੱਥੋਂ ਦਾ ਵਜ਼ੀਰ ਜਿਹੜਾ ਗ੍ਰੰਥੀ ਸਿੰਘ, ਉਹਨੇ ਕਿਹਾ ਕਿ ਬੱਚਿਓ, ਹੁਣ ਤੁਸੀਂ ਅੰਮ੍ਰਿਤ ਛਕ ਲਓ। ਤੇ ਉਹਨਾਂ ਦੇ ਵਿੱਚੋਂ ਇੱਕ ਛੋਟਾ ਬੱਚਾ ਜਿਹੜਾ ਅੰਮ੍ਰਿਤ ਛਕਣ ਲਈ ਤਿਆਰ ਹੋ ਜਾਂਦਾ। ਤੇ ਛੋਟੇ ਨੂੰ ਵੇਖ ਕੇ ਵੱਡਾ ਵੀ ਕਹਿੰਦਾ ਕਿ ਮੈਂ ਵੀ ਅੰਮ੍ਰਿਤ ਛਕਾਂਗਾ। ਉਹ ਘਰ ਆਉਂਦੇ ਨੇ, ਆਪਣੇ ਮਾਤਾ ਪਿਤਾ ਦੇ ਨਾਲ ਗੱਲ ਕਰਦੇ ਨੇ ਤੇ ਛੋਟੇ ਦੇ ਮਾਤਾ ਪਿਤਾ ਮੰਨ ਜਾਂਦੇ ਨੇ। ਤੇ ਜਿਹੜਾ ਵੱਡਾ ਸੀ, ਉਹਦੇ ਮਾਤਾ ਪਿਤਾ ਕਹਿਣ ਲੱਗੇ, ਅਸੀਂ ਕਿਹੜਾ ਬਾਬਾ ਬਣਨਾ ਕਿ ਜਿਹੜਾ ਸਾਨੂੰ ਅੰਮ੍ਰਿਤ ਛਕਣ ਦੀ ਲੋੜ ਹੈ। ਆਮ ਦੇਖੀਦਾ, ਜੇ ਕਿਸੇ ਨੂੰ ਕਹਿ ਦਈਏ ਕਿ ਅੰਮ੍ਰਿਤ ਛਕ ਲਓ, ਅੱਗੋਂ ਕਹਿ ਦਿੰਦੇ, ਗਿਆਨੀ ਜੀ, ਅੰਦਰੋਂ ਮਨ ਜਿਹੜਾ ਸਾਫ਼ ਹੋਣਾ ਚਾਹੀਦਾ, ਹਿਰਦਾ ਸਾਫ਼ ਹੋਣਾ ਚਾਹੀਦਾ, ਅੰਮ੍ਰਿਤ ਛਕਣ ਦੀ ਕੀ ਲੋੜ ਹੈ? ਇੱਕ ਦਾਸ ਨੂੰ ਮਨੁੱਖ ਮਿਲਿਆ, ਕਹਿਣ ਲੱਗਾ, ਕਹਿੰਦਾ, ਗਿਆਨੀ ਜੀ, ਦੁਨੀਆ ਦੇ ਲੋਕ ਅੰਮ੍ਰਿਤ ਛਕ ਕੇ ਜਿਹੜਾ ਤਿਆਗ ਦਿੰਦੇ ਨੇ, ਲਾਹ ਦਿੰਦੇ ਨੇ, ਇਸੇ ਕਰਕੇ ਮੈਂ ਅੰਮ੍ਰਿਤ ਨਹੀਂ ਛਕਿਆ ਗਾ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ, ਤੇਰੀ ਮਾਤਾ ਜਿਉਂਦੀ ਆ? ਕਹਿੰਦਾ, ਜਿਉਂਦੀ ਆ। ਮੈਂ ਕਿਹਾ, ਫੋਨ ਲਾ ਉਹਨੂੰ। ਉਹਨੇ ਆਪਣੀ ਮਾਤਾ ਨੂੰ ਫੋਨ ਲਾਇਆ ਤੇ ਉਹਦੀ ਮਾਤਾ ਜੀ ਨਾਲ ਗੱਲ ਕੀਤੀ, ਫਤਿਹ ਬੁਲਾਈ। ਤੇ ਮੈਂ ਕਿਹਾ, ਮਾਤਾ, ਆ ਗੰਗੂ ਦੀ ਔਲਾਦ ਕਿੱਥੋਂ ਲਿਆਂਦੀ? ਕਹਿਣ ਲੱਗੇ, ਕੀ ਹੋ ਗਿਆ ਗਿਆਨੀ ਜੀ? ਮੈਂ ਕਿਹਾ, ਜਦੋਂ ਇਹ ਪੈਦਾ ਹੋਇਆ ਸੀ, ਤੁਹਾਡੇ ਘਰ ਗ੍ਰੰਥੀ ਸਿੰਘ ਆਇਆ ਸੀ? ਕਹਿੰਦੀ, ਆਇਆ ਸੀ। ਮੈਂ ਕਿਹਾ, ਉਹਨੇ ਪੰਜ ਬੂੰਦਾਂ ਜਲ ਦੀਆਂ ਇਹਦੇ ਮੂੰਹ ਵਿੱਚ ਪਾਈਆਂ ਸੀ? ਕਹਿਣ ਲੱਗੇ, ਪਾਈਆਂ ਸੀ। ਮੈਂ ਕਿਹਾ, ਅੰਮ੍ਰਿਤ ਤੇ ਇਹਨੇ ਫਿਰ ਬਚਪਨ ਦੇ ਵਿੱਚ ਛਕ ਲਿਆ। ਇਹ ਕਹਿੰਦਾ ਕਿ ਮੈਂ ਅੰਮ੍ਰਿਤ ਛਕਣਾ ਨਹੀਂਗਾ, ਤਾਂ ਨਹੀਂ ਮੈਂ ਅੰਮ੍ਰਿਤ ਛਕਦਾ, ਲੋਕੀ ਤਿਆਗ ਦਿੰਦੇ ਨੇ। ਸਾਨੂੰ ਅੰਮ੍ਰਿਤ ਜਿਹੜਾ ਬਚਪਨ ਦੇ ਵਿੱਚ ਹੀ ਛਕਾ ਦਿੱਤਾ ਜਾਂਦਾ ਤੇ ਅਸੀਂ ਭੁੱਲ ਜਾਂਦੇ ਹਾਂ।
ਇਸੇ ਤਰ੍ਹਾਂ ਉਹ ਬੱਚਾ, ਉਹਦਾ ਪਿਤਾ ਕਹਿਣ ਲੱਗਾ ਕਿ ਅਸੀਂ ਕਿਹੜਾ ਬਾਬਾ ਬਣਨਾ ਜਿਹੜਾ ਅੰਮ੍ਰਿਤ ਛਕਣਾ, ਤੇ ਪਿਤਾ ਉਹਦੇ ਨੇ ਮਨਾ ਕਰ ਦਿੱਤਾ। ਉਹ ਦੂਸਰਾ ਬੱਚਾ ਅਗਲੇ ਦਿਨ ਅੰਮ੍ਰਿਤ ਛਕਾਉਣਾ ਸੀ ਤੇ ਉਹ ਕੇਸੀ ਇਸ਼ਨਾਨ ਕਰਕੇ ਤਿਆਰ ਹੋ ਕੇ, ਬਸਤਰ ਨਵੇਂ ਧਾਰਨ ਕਰਕੇ, ਕਕਾਰ ਲੈ ਕੇ ਉਹ ਆਪਣੇ ਦੋਸਤ ਦੇ ਘਰ ਜਾਂਦਾ, ਭਰਾ ਦੇ ਘਰ। ਤੇ ਜਾ ਕੇ ਉਹਨੂੰ ਕਹਿਣ ਲੱਗਾ ਕਿ ਦੀਪਿਆ, ਅੰਮ੍ਰਿਤ ਛਕਣਾ ਈ ਕਿ ਨਹੀਂ ਹਜੇ? ਨਹੀਂ, ਕਹਿੰਦਾ ਕਿ ਨਹੀਂ, ਮੈਂ ਅੰਮ੍ਰਿਤ ਛਕਣਾ, ਮੈਂ ਆਪਣੇ ਪਾਪਾ ਨੂੰ ਪੁੱਛ ਕੇ ਆਉਣਾ, ਭਾਵ ਕਿ ਆਪਣੇ ਪਿਤਾ ਜੀ ਨੂੰ ਪੁੱਛ ਕੇ ਆਉਣਾ। ਉਹ ਗਿਆ, ਉਸਨੇ ਆਪਣੇ ਮਾਤਾ ਪਿਤਾ ਨੂੰ ਪੁੱਛਿਆ ਤੇ ਮਾਤਾ ਪਿਤਾ ਨੇ ਫਿਰ ਡਾਂਟ ਦਿੱਤਾ ਕਿ ਅਸੀਂ ਕਿਹੜਾ ਬਾਬਾ ਬਣਨਾ। ਤੇ ਉਹਨਾਂ ਨੇ ਉਸ ਬੱਚੇ ਨੂੰ ਘਲਾ ਭਜਾ ਦਿੱਤਾ ਕਿ ਜਾ, ਭੱਜ ਜਾ ਇੱਥੋਂ, ਤੂੰ ਸਾਡੇ ਬੱਚੇ ਨੂੰ ਵਿਗਾੜ ਰਿਹਾ। ਤੇ ਉਹਨਾਂ ਦੇ ਮਾਂ ਪਿਓ ਨੇ ਉਸ ਬੱਚੇ ਨੂੰ ਜਿਹੜਾ ਆਪਣੇ ਕਮਰੇ ਦੇ ਵਿੱਚ ਤਾੜ ਦਿੱਤਾ ਤੇ ਬਾਹਰੋਂ ਲਾ ਦਿੱਤਾ ਤਾਲਾ। ਜਦੋਂ ਤਾਲਾ ਲਾ ਦਿੱਤਾ ਤੇ ਇਹੋ ਜਿਹਾ ਭਿਆਨਕ ਸਮਾਂ ਆਇਆ, ਜਦੋਂ ਬੱਚਾ ਜਿਹੜਾ 8ਵੀਂ, 9ਵੀਂ, 10ਵੀਂ ਕਰ ਲਈ ਉਸਨੇ, ਤੇ ਉਹ ਬੱਚਾ ਜਿਹੜਾ ਨਸ਼ਿਆਂ ਦੇ ਕਹਿਰ ਦੇ ਵਿੱਚ ਫਸ ਜਾਂਦਾ, ਨਸ਼ਿਆਂ ਦੇ ਕਹਿਰ ਦੇ ਵਿੱਚ ਫਸ ਜਾਂਦਾ ਤੇ ਮਾੜੀ ਸੰਗਤ ਵਿੱਚ ਜੁੜ ਜਾਂਦਾ। ਜਦੋਂ ਮਾੜੀ ਸੰਗਤ ਵਿੱਚ ਜੁੜ ਗਿਆ, ਉਸ ਦੇ ਪਿਤਾ ਨੂੰ ਪਤਾ ਲੱਗਾ, ਕਹਿਣ ਲੱਗਾ ਕਿ 25 ਕਿੱਲੇ ਪੈਲੀ ਆ, ਜੇ ਬੱਚੇ ਦੀ ਸੰਗਤ ਮਾੜੀ ਹੋ ਗਈ ਤੇ ਸਾਰੀ 25 ਦੀ ਛੱਡ ਕੇ 5 ਕਿੱਲੇ ਵੀ ਰਹਿ ਸਕਦੀ, 2 ਕਿੱਲੇ ਵੀ ਰਹਿ ਸਕਦੀ। ਮੈਂ ਆਮ ਦੇਖਿਆ, 25 ਤੇ 2 ਬਣਦੀ ਵੇਖੀ ਤੇ 2 ਤੇ 25 ਵੀ ਬਣਦੀ ਵੇਖੀ। ਜੇ ਬੱਚੇ ਨੂੰ ਚੰਗੀ ਸੰਗਤ ਮਿਲੀ ਹੋਈ, ਕਿਤੇ ਮਹਾਂਪੁਰਸ਼ ਦੀ ਸੰਗਤ ਮਿਲ ਜਾਵੇ ਤੇ ਬੱਚਾ ਜਿਹੜਾ ਤਰ ਜਾਂਦਾ, ਜੇ ਨਸ਼ੇੜੀ ਦੀ ਸੰਗਤ ਮਿਲ ਗਈ ਤੇ ਬੱਚਾ ਬਰਬਾਦ ਹੋ ਜਾਂਦਾ। ਤੇ ਫਿਰ ਉਸ ਦੇ ਪਿਤਾ ਨੇ ਕੀ ਕੀਤਾ? ਆਪਣੇ ਬੱਚੇ ਨੂੰ ਚੰਡੀਗੜ੍ਹ ਵਿੱਚ ਭੇਜ ਦਿੱਤਾ। ਜਦੋਂ ਚੰਡੀਗੜ੍ਹ ਦੇ ਵਿੱਚ ਭੇਜ ਦਿੱਤਾ ਤੇ ਉੱਥੇ ਉਹਨੇ ਥਾਰ ਲੈ ਦਿੱਤੀ, ਬੁਲਟ ਲੈ ਦਿੱਤਾ ਤੇ ਬੱਚਾ ਜਿਹੜਾ ਉਹਦੇ ਤੇ ਗੇੜੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਗਲਤ ਸੰਗਤ ਪੈ ਗਈ ਤੇ ਇਹੋ ਜਿਹਾ ਨਸ਼ਾ ਉਸਨੇ ਸ਼ੁਰੂ ਕਰ ਦਿੱਤਾ ਜਿਹਦੇ ਵਿੱਚੋਂ ਨਿਕਲਣਾ ਬੜਾ ਔਖਾ। ਜਦੋਂ ਨਸ਼ਿਆਂ ਦੇ ਵਿੱਚ ਫਸ ਗਿਆ ਤੇ ਉਹ ਆਪਣੇ ਬੱਚੇ ਨੂੰ ਪੰਜਾਬ ਦੇ ਵਿੱਚ ਲੈ ਆਉਂਦਾ, ਘਰ ਲੈ ਆਇਆ। ਘਰ ਦੇ ਵਿੱਚ ਤਾੜ ਕੇ ਰੱਖਣਾ, ਲੋਕਾਂ ਨੂੰ ਪਤਾ ਨਾ ਲੱਗੇ ਕਿ ਸਰਦਾਰਾਂ ਦਾ ਬੱਚਾ ਜਿਹੜਾ ਨਸ਼ੇ ਕਰਨ ਲੱਗ ਪਿਆ। ਕਿਸੇ ਨੇ ਫਿਰ ਸਲਾਹ ਦਿੱਤੀ ਕਿ ਇਸ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਛੱਡ ਦਿੱਤਾ ਜਾਵੇ, ਉੱਥੇ ਬੱਚਾ ਬਚ ਜਾਵੇਗਾ। ਉਹ ਆਪਣੇ ਬੱਚੇ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਛੱਡ ਆਉਂਦਾ। ਜਦੋਂ 3 ਮਹੀਨੇ ਹੁੰਦੇ ਨੇ ਤੇ ਉੱਥੋਂ ਦਾ ਨਸ਼ਾ ਛੁਡਾਊ ਕੇਂਦਰ ਦਾ ਮੈਨੇਜਰ ਜਿਹੜਾ ਉਸ ਨੂੰ ਫੋਨ ਕਰਦਾ, ਕਹਿੰਦਾ, ਸਰਦਾਰ ਜੀ, ਇੱਕ ਵਾਰ ਤੁਸੀਂ ਸੈਂਟਰ ਦੇ ਵਿੱਚ ਆਓ।
ਉਹ ਸਰਦਾਰ ਜੀ ਫਿਰ ਜਦੋਂ ਉੱਥੇ ਸੈਂਟਰ ਦੇ ਵਿੱਚ ਜਾਂਦੇ ਨੇ ਤੇ ਉਹ ਮੈਨੇਜਰ ਕਹਿਣ ਲੱਗਾ, ਕਹਿੰਦਾ, ਸਰਦਾਰ ਜੀ, ਸਾਡੇ ਹੱਥ ਜੁੜ ਗਏ ਨੇ, ਅਸੀਂ ਤੁਹਾਡੇ ਬੱਚੇ ਦਾ ਨਸ਼ਾ ਨਹੀਂ ਛੁਡਾ ਸਕਦੇ। ਕਹਿੰਦੇ, ਕਿਉਂ? ਕਹਿੰਦੇ ਕਿ ਤੁਹਾਡੇ ਬੱਚੇ ਨੇ ਇਹੋ ਜਿਹਾ ਨਸ਼ਾ ਸ਼ੁਰੂ ਕਰ ਦਿੱਤਾ ਹੈ ਜਿਹਨੂੰ ਛੁਡਾਉਣਾ ਬੜਾ ਹੀ ਮੁਸ਼ਕਲ। ਕਹਿਣ ਲੱਗਾ ਕਿ ਮੇਰਾ ਪੁੱਤਰ ਕਿੱਥੇ ਆ? ਕਹਿਣ ਲੱਗਾ, ਤੁਹਾਡਾ ਪੁੱਤਰ ਜਿਹੜਾ ਕਮਰੇ ਦੇ ਵਿੱਚ ਬੰਦ ਕੀਤਾ ਹੋਇਆ। ਜਦੋਂ ਗਿਆ, ਉਸਨੇ ਤਾਕੀ ਥਾਣੀ ਦੇਖਿਆ, ਭਾਵ ਕਿ ਬਾਰੀ ਥਾਣੀ ਦੇਖਿਆ। ਜਦੋਂ ਉਸਨੇ ਤਾਕੀ ਥਾਣੀ ਦੇਖਿਆ ਕਿ ਉਸਦਾ ਬੱਚਾ ਜਿਹੜਾ ਕੰਧ ਦੇ ਨਾਲ ਸਿਰ ਮਾਰਿਆ ਤੇ ਮੱਥਾ ਜਿਹੜਾ ਲਹੂ ਲੁਹਾਨ ਹੋਇਆ ਪਿਆ, ਕੰਧ ਵੀ ਲਹੂ ਦੇ ਨਾਲ ਲਿਬੜੀ ਹੋਈ ਆ। ਤੇ ਜਦੋਂ ਉਸ ਬੱਚੇ ਨੇ ਆਪਣੇ ਪਿਤਾ ਨੂੰ ਦੇਖਿਆ ਤੇ ਕਹਿਣ ਲੱਗਾ, ਪਿਤਾ ਜੀ, ਮੈਨੂੰ ਕਮਰੇ ਦੇ ਵਿੱਚੋਂ ਬਾਹਰ ਕੱਢੋ ਤੇ ਮੈਨੂੰ ਨਸ਼ਾ ਦੇ ਦਿਓ, ਨਹੀਂ ਤੇ ਮੈਂ ਮਰ ਜਾਣਾ ਜੀ। ਤੇ ਪਿਤਾ ਜਿਹੜਾ ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਫਿਰ ਕਹਿਣ ਲੱਗਾ, ਕਹਿੰਦਾ, ਪਿਤਾ ਜੀ, ਦਰਵਾਜ਼ਾ ਖੋਲ੍ਹ ਦੇ, ਮੈਨੂੰ ਨਸ਼ਾ ਦੇ ਦੇ, ਮੈਂ ਮਰ ਜਾਣਾ ਈ। ਪਿਤਾ ਜਿਹੜਾ ਭੁੱਬਾਂ ਮਾਰ ਕੇ ਰੋਈ ਜਾ ਰਿਹਾ ਹੈ। ਫਿਰ ਉਸ ਪੁੱਤਰ ਨੇ ਇਹੋ ਜਿਹੀ ਗੱਲ ਕਹਿ ਦਿੱਤੀ, ਕਹਿਣ ਲੱਗਾ, ਪਿਤਾ, ਹੁਣ ਹੀ ਦਰਵਾਜ਼ਾ ਖੋਲ੍ਹ ਦੇ, ਜੇ ਕਿਤੇ ਤੂੰ ਬਚਪਨ ਦੇ ਵਿੱਚ ਉਸ ਸਮੇਂ ਕੁੰਡਾ ਨਾ ਲਾਉਂਦਾ, ਮੈਨੂੰ ਕਮਰੇ ਦੇ ਵਿੱਚ ਨਾ ਤਾੜਦਾ ਤੇ ਉਸ ਭਰਾ ਦੇ ਨਾਲ ਅੰਮ੍ਰਿਤ ਛਕ ਲੈਣ ਦਿੰਦਾ ਤੇ ਅੱਜ ਮੈਂ ਇਸ ਕਮਰੇ ਦੇ ਵਿੱਚ ਬੰਦ ਨਹੀਂ ਹੋਣਾ ਸੀ। ਇਹ ਘਟਨਾ ਕਹਿਣ ਦਾ ਕਾਰਨ ਇਹ ਸੀ ਕਿ ਅੱਜ ਜਿਹੜੀ ਸਭ ਤੋਂ ਵੱਡੀ ਗਲਤੀ ਹੈ ਮਾਂ ਪਿਓ ਦੀ, ਜਿਹੜੇ ਆਪਣੇ ਬੱਚਿਆਂ ਦਾ ਖਿਆਲ ਨਹੀਂ ਰੱਖਦੇ ਪਏ, ਜਿਹੜੇ ਆਪਣੇ ਬੱਚਿਆਂ ਨੂੰ ਆਪ ਖੁਦ ਵਿਗਾੜਦੇ ਪਏ ਨੇ। ਚਾਰ ਕੁ ਪੈਸੇ ਘਰ ਦੇ ਵਿੱਚ ਹੁੰਦੇ ਨੇ, ਬੱਚੇ ਨੂੰ ਬੁਲਟ ਲੈ ਦਿੰਦੇ ਨੇ, ਥਾਰ ਲੈ ਦਿੰਦੇ ਨੇ, ਤੇ ਫਿਰ ਬੱਚਾ ਉਹਨਾਂ ਦੀ ਮਾੜੀ ਸੰਗਤ ਵਿੱਚ ਜੁੜ ਜਾਂਦਾ, ਨਸ਼ੇ ਕਰਨ ਲੱਗ ਪੈਂਦਾ। ਸਾਨੂੰ ਆਪਣੇ ਬੱਚਿਆਂ ਵੱਲ ਖਿਆਲ ਰੱਖਣਾ ਪਵੇਗਾ। ਸਰਕਾਰ ਨੇ ਕੰਮ ਸ਼ੁਰੂ ਤੇ ਕੀਤਾ ਤੇ ਹੈਗਾ, ਵੇਖੋ ਕੀ ਬਣਦਾ। JCB ਚੁੱਕੀ ਫਿਰਦੇ ਨੇ। ਕਿਤੇ ਸਾਡੀ ਕੌਮ ਦਾ ਕਦੇ ਭਲਾ ਹੋ ਜਾਵੇ। ਜਦੋਂ ਮੈਂ ਇਹ ਸਾਰਾ ਕਰਿਸ਼ਮਾ ਦੇਖਦਾ ਨਾ, ਮੈਨੂੰ ਗੱਲ ਯਾਦ ਆ ਜਾਂਦੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ। ਡਾਕਟਰ ਖੁਸ਼ਵੰਤ ਸਿੰਘ ਆਪਣੀ ਕਿਤਾਬ ਦੇ ਵਿੱਚ ਲਿਖਦਾ, ਕਹਿੰਦਾ, ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਕੋਲ 2.5 ਲੱਖ ਨੌਜਵਾਨ ਸੀ, ਜਿਹੜਾ ਜ਼ਾਲਮ ਸਰਕਾਰ ਦੇ ਨਾਲ ਟਾਕਰਾ ਲੈਣ ਵਾਸਤੇ ਹਮੇਸ਼ਾ ਤਿਆਰ ਬਰ ਤਿਆਰ ਰਹਿੰਦਾ ਸੀ।
ਕਹਿੰਦਾ ਇੱਕ ਵਾਰ ਦੀ ਘਟਨਾ ਮਿਲਦੀ ਹੈ ਕਿ ਇੱਕ ਹਿੰਦੂ ਪਰਿਵਾਰ ਦੇ ਵਿੱਚ ਬੱਚੀ ਵਿਆਹੀ ਸੀ। ਹਿੰਦੂ ਪਰਿਵਾਰ ਦੇ ਵਿੱਚ ਬੱਚੀ ਵਿਆਹੀ ਤੇ ਬੱਚੀ ਦੇ ਉੱਤੇ ਬਹੁਤ ਕਹਿਰ ਕੀਤਾ ਜਾਂਦਾ ਸੀ। ਉਸ ਨੂੰ ਕੁੱਟਿਆ ਮਾਰਿਆ ਜਾਂਦਾ ਸੀ ਦਾਜ ਦੇ ਕਰਕੇ। ਜਿਵੇਂ ਆਪਾਂ ਆਮ ਦੇਖਦੇ ਹੁਣ ਵੇਖਦੇ ਹਾਂ, ਆ ਸਾਡੀ ਇੱਕ ਸਿੱਖ ਭੈਣ ਦੇ ਨਾਲ ਹੋਇਆ, ਕੀ ਵਾਪਰਿਆ? ਉਸ ਦੇ ਸਾਰੇ ਕਕਾਰ ਉਤਾਰੇ ਗਏ, ਉਸ ਨੂੰ ਜਿਹੜਾ ਮੀਟ ਬਣਾਉਣ ਵਾਸਤੇ ਕਿਹਾ ਗਿਆ ਤੇ ਜਦੋਂ ਉਸ ਨੇ ਮਨਾ ਕਰ ਦਿੱਤਾ ਕਿ ਉਸ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਆ ਦੋ ਹੋਰ ਖਬਰਾਂ ਆਈਆਂ ਨੇ ਜਿਸ ਦੇ ਵਿੱਚ ਦਾਜ ਦੇ ਕਾਰਨ ਨੂੰਹ ਨੂੰ ਜਿਹੜਾ ਗਲਾ ਘੁੱਟ ਕੇ ਮਾਰ ਦਿੱਤਾ ਗਿਆ। ਅੱਜ ਸਾਡੀਆਂ ਭੈਣਾਂ ਦੀ ਉਨੀ ਕਦਰ ਨਹੀਂ ਹੋ ਰਹੀ, ਇਸਤਰੀ ਦੀ ਉਨੀ ਕਦਰ ਨਹੀਂ ਹੋ ਰਹੀ ਜਿੰਨੀ ਹੋਣੀ ਚਾਹੀਦੀ ਸੀ। ਤੇ ਗੁਰੂ ਨਾਨਕ ਪਾਤਸ਼ਾਹ ਨੇ ਜਿਹਨੂੰ ਮਾਣ ਬਖਸ਼ਿਸ਼ ਕੀਤਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਿਸ ਦੀ ਕੁੱਖ ਦੇ ਵਿੱਚੋਂ ਰਾਜੇ ਮਹਾਰਾਜੇ ਪੈਦਾ ਹੋਣੇ ਸੀ, ਅੱਜ ਉਸ ਨੂੰ ਜੁੱਤੀ ਦੀ ਗੁਲਾਮ ਬਣਾ ਕੇ ਰੱਖ ਦਿੱਤਾ। ਮਾਫ ਕਰਨਾ, ਲਾਈਵ ਚੱਲਦਾ ਪਿਆ, ਪਰ ਇਹ ਹਾਲਾਤ ਬਣ ਗਏ ਨੇ। ਅੱਜ ਸਾਡੀਆਂ ਭੈਣਾਂ ਦੀ ਉਨੀ ਕਦਰ ਨਹੀਂ ਹੋ ਰਹੀ। ਭੈਣਾਂ ਦੀ ਦੂਰ ਦੀ ਗੱਲ, ਮਾਵਾਂ ਦੀ ਕਦਰ ਨਹੀਂ ਹੋ ਰਹੀ, ਭੈਣਾਂ ਤੇ ਬੜੀ ਦੂਰ ਦੀ ਗੱਲ। ਉਹ ਇਸਤਰੀ ਹਿੰਦੂ ਪਰਿਵਾਰ ਦੀ, ਜਦੋਂ ਦਾਜ ਦੇ ਕਰਕੇ ਉਸ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ ਤੇ ਬੱਚੀ ਜਿਹੜੀ ਖੁਦਕੁਸ਼ੀ ਕਰਨ ਵਾਸਤੇ ਚੱਲੀ। ਇੱਕ ਸਿੱਖ ਵੀਰ ਆਉਂਦਾ ਤੇ ਭੈਣ ਪੁੱਛਣ ਲੱਗਾ, ਕਹਿੰਦਾ ਭੈਣ ਕੀ ਕਾਰਨ ਹੋਇਆ, ਕੀ ਗੱਲ ਹੋ ਗਈ? ਉਹ ਆਪਣੀ ਸਾਰੀ ਘਟਨਾ ਦੱਸਦੀ ਕਿ ਮੈਂ ਹਿੰਦੂ ਪਰਿਵਾਰ ਦੇ ਵਿੱਚ ਵਿਆਹੀ ਹਾਂ, ਮੇਰਾ ਪਰਿਵਾਰ ਜਿਹੜਾ ਬਹੁਤ ਗਰੀਬ ਆ, ਮੇਰੇ ਪਿਓ ਨੇ ਕਰਜ਼ਾ ਚੁੱਕ ਕੇ ਮੇਰਾ ਵਿਆਹ ਕੀਤਾ ਸੀ, ਪਰ ਅੱਜ ਸਹੁਰਾ ਪਰਿਵਾਰ ਜਿਹੜਾ ਮੈਨੂੰ ਬਹੁਤ ਤੰਗ ਕਰਦਾ ਪਿਆ, ਮੇਰੇ ਉੱਤੇ ਸ਼ੋਸ਼ਣ ਹੁੰਦਾ ਹੈ, ਮੇਰੇ ਨਾਲ ਜ਼ੁਲਮ ਹੁੰਦਾ ਹੈ, ਮੈਨੂੰ ਕੁੱਟਿਆ ਮਾਰਿਆ ਜਾਂਦਾ ਹੈ। ਤੇ ਉਸ ਸਿੱਖ ਵੀਰ ਨੇ ਕਿਹਾ ਕਿ ਜੇ ਤੂੰ ਬਚਣਾ ਹੈ, ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀ ਸ਼ਰਨ ਦੇ ਵਿੱਚ ਚੱਲ ਜਾ, ਤੇਰਾ ਬੇੜਾ ਪਾਰ ਕਰਨਗੇ। ਉਹ ਬੱਚੀ ਜਿਹੜੀ ਮਹਾਂਪੁਰਸ਼ਾਂ ਦੇ ਕੋਲ ਗਈ, ਜਾ ਕੇ ਆਪਣੀ ਸਾਰੀ ਘਟਨਾ ਦੱਸੀ। ਜਦੋਂ ਉਸਨੇ ਸਾਰੀ ਘਟਨਾ ਦੱਸੀ ਤੇ ਮਹਾਂਪੁਰਸ਼ ਕਹਿਣ ਲੱਗੇ ਕਿ ਧੀਏ, ਜੇ ਪੈਸਿਆਂ ਦੇ ਕਰਕੇ ਤੈਨੂੰ ਕੁੱਟਦੇ ਮਾਰਦੇ ਨੇ, ਗੁਰੂ ਨਾਨਕ ਦੇ ਘਰ ਦੇ ਵਿੱਚ ਬਹੁਤ ਪੈਸੇ ਨੇ, ਆ ਲੈ ਪੈਸੇ, ਜਾ ਕੇ ਆਪਣੇ ਸਹੁਰੇ ਦੇ ਹੱਥਾਂ ਦੇ ਵਿੱਚ ਰੱਖ ਦੇ।
ਉਹ ਪੈਸੇ ਲੈ ਕੇ ਗਏ। ਜਦ ਸਹੁਰੇ ਪਰਿਵਾਰ ਦੇ ਹੱਥ ਪੈਸੇ ਰੱਖੇ ਤੇ ਸਹੁਰਾ ਪਰਿਵਾਰ ਖੁਸ਼ ਹੋਇਆ ਤੇ ਨਾਲ ਹੀ ਉਸਨੇ ਸਹੁਰੇ ਨੇ ਪੁੱਛ ਲਿਆ ਕਿ ਪੈਸੇ ਕਿੱਥੋਂ ਲੈ ਕੇ ਆਏ? ਉਹ ਕਹਿਣ ਲੱਗੀ ਕਿ 14ਵੇਂ ਮੁਖੀ ਦਮਦਮੀ ਟਕਸਾਲ ਦੇ ਮੁਖੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਕੋਲ ਲੈ ਕੇ ਆਈ ਹਾਂ। ਸਹੁਰਾ ਜਿਹੜਾ ਹੰਕਾਰ ਦੇ ਵਿੱਚ ਬੋਲਣ ਲੱਗਾ, ਕਹਿੰਦਾ ਸਾਧਾਂ ਕੋਲ ਪੈਸੇ ਬਹੁਤ ਹੁੰਦੇ ਨੇ। ਉਸਨੇ ਫਿਰ ਕੁੱਟਿਆ ਮਾਰਿਆ, ਜਾ ਹੋਰ ਪੈਸੇ ਲੈ ਕੇ ਆ। ਉਹ ਫਿਰ ਆਈ, ਮਹਾਂਪੁਰਸ਼ਾਂ ਨੇ ਫਿਰ ਪੈਸੇ ਦਿੱਤੇ, ਫਿਰ ਕੁੱਟਿਆ ਮਾਰਿਆ ਗਿਆ ਤੇ ਫਿਰ ਮਹਾਂਪੁਰਸ਼ਾਂ ਦੇ ਕੋਲ ਗਈ ਤੇ ਮਹਾਂਪੁਰਸ਼ਾਂ ਨੇ ਪੈਸੇ ਦੇ ਕੇ ਹੋਏ ਕਿਹਾ ਕਿ ਤੂੰ ਕਹਿ ਦੇਣਾ ਕਿ ਅੱਜ ਤੋਂ ਬਾਅਦ ਮੈਂ ਸੰਤ ਜਰਨੈਲ ਸਿੰਘ ਖਾਲਸਾ ਦੀ ਧੀ ਆ, ਮੈਂ ਹਿੰਦੂ ਦੀ ਨਹੀਂ ਧੀ। ਉਹ ਗਈ, ਸਹੁਰੇ ਦੇ ਹੱਥ ਦੇ ਵਿੱਚ ਪੈਸੇ ਰੱਖੇ ਤੇ ਕਹਿਣ ਲੱਗੀ, ਹੁਣ ਮੈਂ ਕਮਜ਼ੋਰ ਨਹੀਂ ਗੀ, ਮੈਂ ਹੁਣ ਸਿੱਖਾਂ ਦੀ ਧੀ ਆ, ਸੰਤ ਜਰਨੈਲ ਸਿੰਘ ਨੇ ਮੈਨੂੰ ਆਪਣੀ ਧੀ ਬਣਾ ਲਿਆ। ਤੇ ਸਹੁਰਾ ਪਰਿਵਾਰ ਜਿਹੜਾ ਬਹੁਤ ਹੰਕਾਰੀ ਸੀ, ਉਸਨੇ ਤਿੰਨ ਛਿੱਤਰ ਵੱਧ ਮਾਰੇ ਕਿ ਇਹ ਉਸ ਦੇ ਨਾਂ ਦੇ ਉੱਤੇ ਨੇ। ਜਦੋਂ ਸੰਤ ਜਰਨੈਲ ਸਿੰਘ ਜੀ ਨੂੰ ਪਤਾ ਲੱਗਾ, ਉਹ ਕਹਿਣ ਲੱਗੇ, ਧੀਏ ਹੁਣ ਤੂੰ ਬੈਠ ਜਾ, ਹੁਣ ਤੇਰਾ ਕੰਮ ਨਹੀਂ, ਹੁਣ ਸਾਡਾ ਕੰਮ ਹੈ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਆਪਣੀ ਸੱਜੀ ਬਾਂਹ ਸੁਰਿੰਦਰ ਸਿੰਘ ਸੋਢੀ ਦੀ ਡਿਊਟੀ ਲਾਈ। ਡਾਕਟਰ ਖੁਸ਼ਵੰਤ ਸਿੰਘ ਕਹਿੰਦਾ ਕਿ ਸੁਰਿੰਦਰ ਸਿੰਘ ਸੋਢੀ ਜਿਹੜਾ ਉਦੋਂ ਬਾਹਰ ਨਿਕਲਦਾ ਹੁੰਦਾ ਸੀ ਜਦੋਂ ਕਿਸੇ ਵੱਡੇ ਜ਼ਾਲਮ ਦਾ ਸੋਧਾ ਲਾਹੁਣਾ ਹੁੰਦਾ ਸੀ। ਜਦੋਂ ਸੋਢੀ ਬਾਹਰ ਆਇਆ, ਡੀਐਸਪੀ ਨੇ ਦੇਖਿਆ ਕਿ ਅੱਜ ਸੋਢੀ ਬਾਹਰ ਆਇਆ, ਲੱਗਦਾ ਅੱਜ ਕਿਸੇ ਦੀ ਖੈਰ ਨਹੀਂ ਗੀ। ਉਹਨਾਂ ਨੇ ਰਸਤਾ ਛੱਡ ਦਿੱਤਾ। ਸੁਰਿੰਦਰ ਸਿੰਘ ਸੋਢੀ ਲੰਘ ਗਿਆ। ਡਾਕਟਰ ਖੁਸ਼ਵੰਤ ਸਿੰਘ ਕਹਿੰਦਾ ਕਿ ਉਸ ਹਿੰਦੂ ਪਰਿਵਾਰ ਨੂੰ ਚੁੱਕ ਕੇ ਲਿਆਂਦਾ ਗਿਆ। ਘੰਟਾ ਘਰ ਦੇ ਕੋਲ ਲਾ ਕੇ ਉਸ ਦਾ ਚੰਗਾ ਛਿਤਰੌਲ ਕੀਤਾ ਗਿਆ। ਉਸ ਹਿੰਦੂ ਨੂੰ ਕਿਹਾ, ਪਰਿਵਾਰ ਨੂੰ ਕਿਹਾ ਕਿ ਸਾਡੀ ਧੀ ਆ, ਤੇ ਜਿਸ ਦੇ ਨਾਲ ਬੱਚੀ ਵਿਆਹੀ ਸੀ ਤੇ ਉਹਨੂੰ ਕਿਹਾ ਕਿ ਇਹ ਮੇਰੀ ਧੀ ਆ। ਤੋ ਹਿੰਦੂ ਬੱਚਾ ਇੰਨਾ ਡਰਿਆ, ਕਹਿਣ ਲੱਗਾ, ਮਹਾਂਪੁਰਸ਼ੋ, ਜੇ ਤੁਹਾਡੀ ਧੀ ਆ ਤੇ ਮੇਰੀ ਭੈਣਾਂ ਵਰਗੀ ਆ। ਇੰਨਾ ਰੋਹਬ ਸੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਾ। ਅੱਜ ਜਦੋਂ ਮੈਂ ਉਹ ਹਾਲਾਤ ਵੇਖਣਾ ਨਾ, ਸਾਡੇ ਬੱਚੇ ਨਸ਼ਿਆਂ ਦੇ ਵਿੱਚ ਫਸੇ ਹੋਏ ਵੇਖਣਾ, ਤੇ ਮੈਨੂੰ ਯਾਦ ਆ ਜਾਂਦੀ ਗੱਲ ਸੰਤ ਜਰਨੈਲ ਸਿੰਘ ਦੀ। ਜਦੋਂ ਬੱਚੇ ਗਰਾਊਂਡ ਦੇ ਵਿੱਚ ਖੇਡਦੇ ਹੁੰਦੇ ਸਨ ਤੇ ਪੁੱਛਦੇ ਹੁੰਦੇ ਸਨ ਕਿ ਕਿੰਨਾ ਕਿੰਨਾ ਭਾਰ ਚੁੱਕ ਲੈਂਦੇ ਜੇ? ਕੋਈ ਕਹਿਣ ਲੱਗਾ, ਮਹਾਂਪੁਰਸ਼ ਮੈਂ ਇੰਨਾ ਭਾਰ ਚੁੱਕ ਲੈਂਦਾ, ਕੋਈ ਕਹਿੰਦਾ ਮੈਂ ਇੰਨਾ ਚੁੱਕ ਲੈਂਦਾ। ਤੇ ਮਹਾਂਪੁਰਸ਼ ਇੱਕੋ ਗੱਲ ਕਹਿੰਦੇ ਹੁੰਦੇ ਸਨ ਕਿ ਸ੍ਰੀ ਸਾਹਿਬ ਦਾ ਕਿੰਨਾ ਕੁ ਭਾਰ ਹੁੰਦਾ, ਕੇਸਾਂ ਦਾ ਕਿੰਨਾ ਕੁ ਭਾਰ ਹੁੰਦਾ ਹੈ, ਕੰਘੇ ਦਾ ਕਿੰਨਾ ਕੁ ਭਾਰ ਹੁੰਦਾ ਹੈ। ਤੇ ਫਿਰ ਨਾਲ ਹੀ ਗੱਲ ਕਹਿ ਦਿੰਦੇ ਸਨ ਕਿ ਜਿਹਦੀ ਸ਼ਕਲ ਆਪਦੇ ਪਿਓ ਦੇ ਨਾਲ ਨਾ ਰਲੇ, ਉਹਨੂੰ ਕੀ ਕਹਿੰਦੇ ਆਪਾਂ ਭਲੀ ਭਾਂਤ ਜਾਣਦੇ ਹਾਂ।
ਹਜ਼ਾਰਾਂ ਸੰਗਤਾਂ ਫਿਰ ਅੰਮ੍ਰਿਤ ਛਕ ਲੈਂਦੀਆਂ ਹੁੰਦੀਆਂ ਸਨ। ਅੱਜ ਸਾਨੂੰ ਚੀਕ ਚੀਕ ਕੇ ਕਹਿਣਾ ਪੈਂਦਾ, ਕੋਈ ਵੀ ਹਿੰਦੂ ਇਹ ਨਹੀਂ ਕਹਿੰਦਾ ਕਿ ਤੁਸੀਂ ਹਿੰਦੂ ਬਣ ਜਾਓ, ਕੋਈ ਮੁਸਲਮਾਨ ਇਹ ਨਹੀਂ ਕਹਿੰਦਾ ਕਿ ਤੁਸੀਂ ਮੁਸਲਮਾਨ ਬਣ ਜਾਓ। ਮੇਰੀ ਸਿੱਖ ਕੌਮ ਦੀ ਐਡੀ ਕਿਸਮਤ ਮਾੜੀ ਆ, ਸਾਨੂੰ ਰੌਲਾ ਪਾ ਪਾ ਕੇ ਕਹਿਣਾ ਪੈਂਦਾ ਕਿ ਗੁਰੂ ਦੇ ਪਿਆਰਿਓ, ਅੰਮ੍ਰਿਤ ਛਕ ਲਓ। ਸਾਨੂੰ ਰੌਲਾ ਪਾ ਪਾ ਕੇ ਕਹਿਣਾ ਪੈਂਦਾ, ਸਾਡੀ ਸਿੱਖ ਕੌਮ ਦੀ ਐਡੀ ਕਿਸਮਤ ਮਾੜੀ ਆ, ਕਿਉਂਕਿ ਨਸ਼ਿਆਂ ਦੇ ਕਹਿਰ ਜਿਹੜਾ ਇੰਨਾ ਚੱਲਦਾ ਪਿਆ, ਇੰਨਾ ਸ਼ਰੇਆਮ ਨਸ਼ਾ, ਨਸ਼ਾ ਅੱਜ ਐਂ ਵਿਕਦਾ ਪਿਆ ਜਿਵੇਂ ਪਰਚੂਨ ਦੀਆਂ ਦੁਕਾਨਾਂ ਦੇ ਉੱਤੇ ਸੌਦਾ ਵਿਕਦਾ, ਏਦਾਂ ਨਸ਼ਾ ਵਿਕਦਾ ਪਿਆ। ਸੋ ਦਾਸ ਖਿਮਾ ਦਾ ਜਾਚਕ ਹੈ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ। ਇੱਥੇ ਮੈਂ ਮਾਵਾਂ ਨੂੰ, ਭੈਣਾਂ ਨੂੰ ਬੇਨਤੀ ਕਰਾਂਗਾ, ਮਾਂ ਪਿਓ ਨੂੰ ਖਾਸ ਕਰਕੇ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਦਾ ਖਿਆਲ ਰੱਖਿਆ ਕਰੋ ਕਿ ਬੱਚੇ ਕਿਸ ਸੰਗਤ ਦੇ ਨਾਲ ਜੁੜੇ ਹੋਏ ਨੇ, ਕੀ ਕਰਦੇ ਪਏ ਨੇ, ਪੂਰਾ ਖਿਆਲ ਰੱਖਿਆ ਕਰੋ। ਆਪਣੇ ਬੱਚਿਆਂ ਨੂੰ ਨਾ ਵਿਗਾੜੋ। ਛੋਟੀ ਉਮਰ ਦੇ ਵਿੱਚ ਬੁਲਟ ਲੈ ਕੇ ਦੇਣੇ, ਥਾਰਾਂ ਲੈ ਕੇ ਦੇਣੀਆਂ, ਵੰਨ ਸਵੰਨੇ ਫੋਨ ਲੈ ਕੇ ਦੇਣੇ। ਜੇ ਆਪਣੇ ਬੱਚਿਆਂ ਨੂੰ ਬਚਾਉਣਾ, ਜੇ ਆਪਣੀ ਪੀੜ੍ਹੀ ਨੂੰ ਬਚਾਉਣਾ ਜੇ, ਤੇ ਇਹ ਬੇਨਤੀ ਪ੍ਰਵਾਨ ਕਰਿਆ ਜੇ। ਜੇ ਆਪ ਬੱਚਿਆਂ ਦਾ ਬੇੜਾ ਗਰਕ ਕਰਨਾ, ਫਿਰ ਜੋ ਮਰਜ਼ੀ ਲੈ ਕੇ ਦਿਓ, ਫਿਰ ਤੇ ਇਹੋ ਹੀ ਗੱਲ, ਆਖਾਂ ਜੀਵਾਂ ਵਿਸਰੈ ਮਰ ਜਾਉ। ਫਿਰ ਮੇਰਾ ਸਾਹਿਬ ਕਹਿੰਦਾ ਆਖਣ ਦਾ ਕੋਈ ਫਾਇਦਾ ਨਹੀਂਗਾ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਮ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਇ ਚਲਿਐ ਦੋਖ। ਕਿ ਜਿਨ੍ਹਾਂ ਨੂੰ ਨਾਮ ਦੀ ਭੁੱਖ ਹੋਵੇਗੀ ਤੇ ਮੇਰਾ ਸਾਹਿਬ ਕਹਿੰਦਾ ਉਹ ਆਪੇ ਜੁੜ ਜਾਵੇਗਾ, ਨਹੀਂ ਤੇ ਫਿਰ ਰੁੜ੍ਹ ਜਾਵੇਗਾ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ਿਸ਼ ਕੀਤੀ, ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।